ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਸਿਸਵਾਂ ਡੈਮ ਦੇਖਣ। ਇਹ ਡੈਮ ਜੀ ਬੱਦੀ ਕੁਰਾਲੀ ਰੋਡ ਤੇ ਪੈਂਦਾ ਤੇ ਪੰਜਾਬ ਦੀ ਹੱਦ ਦੇ ਵਿੱਚ ਹੈ। ਤੇ ਫਾਈਨਲੀ ਆਪਾਂ ਪਹੁੰਚ ਗਏ ਹਾਂ। ਇਹ ਗੇਟ ਹੈ ਜੀ ਸਿਸਵਾਂ ਡੈਮ ਦਾ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ, ਦੇਖਦੇ ਹਾਂ ਕੀ ਕੁਝ ਬਣਿਆ ਹੋਇਆ। ਤੇ ਇੱਥੇ ਬੱਚਿਆਂ ਦੇ ਲਈ ਇੱਕ ਭੂਤ ਬੰਗਲਾ ਜਿਹਾ ਬਣਾਇਆ ਹੋਇਆ। ਤੇ ਆਪਾਂ ਚੱਲਦੇ ਹਾਂ ਹੁਣ ਅੰਦਰ। ਇੱਥੇ ਬਈ ਕੋਈ ਟਿਕਟ ਵਗੈਰਾ ਨਹੀਂ ਲੱਗਦੀ, ਜੇ ਆਪਾਂ ਕੋਈ ਐਕਟੀਵਿਟੀ ਨਹੀਂ ਕਰਦੇ ਤਾਂ ਇੱਥੇ ਕੋਈ ਟਿਕਟ ਨਹੀਂ ਦੇਖਣ ਦੀ। ਐਂਟਰੀ ਕਰਨ ਤੇ ਬਈ ਸੱਜੇ ਹੱਥ ਪੂਰਾ ਪਾਣੀ ਦਿਖਾਈ ਦਿੰਦਾ ਆਪਾਂ ਨੂੰ, ਜਿਹੜਾ ਹਿਮਾਚਲ ਦੀਆਂ ਪਹਾੜੀਆਂ ਚੋਂ ਆਉਂਦਾ। ਤੇ ਡੈਮ ਦੀ ਦੂਜੀ ਸਾਈਡ ਜੇ ਚੱਲੀਏ ਤਾਂ ਇੱਧਰ ਪੂਰਾ ਜੰਗਲ ਬਣਿਆ ਹੋਇਆ। ਜੇ ਗੱਲ ਕਰੀਏ ਆਪਾਂ ਇੱਥੋਂ ਦੇ ਵਾਤਾਵਰਨ ਦੀ ਤਾਂ ਇੱਥੇ ਬਹੁਤ ਵਧੀਆ ਵਾਤਾਵਰਨ ਹੈ ਤੇ ਇੱਥੇ ਕੋਈ ਜ਼ਿਆਦਾ ਕਰਾਊਡ ਵੀ ਨਹੀਂ ਹੁੰਦਾ। ਇਹ ਡੈਮ ਜੀ ਉੱਨੀ ਸੌ ਅਠਾਨਵੇਂ ਈਸਵੀ ਦੇ ਵਿੱਚ ਬਣਿਆ ਹੈ ਤੇ ਡੈਮ ਦੇ ਅਗਲੀ ਵਾਲੀ ਸਾਈਡ ਪੂਰਾ ਫੋਰੈਸਟ ਏਰੀਆ ਜਾਂ ਕਹਿ ਲਓ ਪੂਰਾ ਜੰਗਲੀ ਏਰੀਆ ਗਾ। ਤੇ ਹੁਣ ਆਪਾਂ ਚੱਲਦੇ ਹਾਂ ਡੈਮ ਦੀ ਹੇਠਾਂ ਵਾਲੀ ਸਾਈਡ। ਹੇਠਾਂ ਜਾਣ ਤੇ ਬਹੁਤ ਖੂਬਸੂਰਤ ਨਜ਼ਾਰਾ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਦਾ ਜੀ। ਇੱਥੇ ਆਪਾਂ ਆਪਣੀ ਫੈਮਿਲੀ ਤੇ ਯਾਰਾਂ ਦੋਸਤਾਂ ਨਾਲ ਬੋਟਿੰਗ ਵਗੈਰਾ ਕਰ ਸਕਦੇ ਹਾਂ ਜੀ। ਇਹ ਇੱਕ ਪੰਜਾਬ ਦਾ ਬਹੁਤ ਵਧੀਆ ਪਿਕਨਿਕ ਸਪੋਟ ਹੈ ਤੇ ਇੱਥੋਂ ਦਾ ਮਾਹੌਲ ਬਹੁਤ ਸ਼ਾਂਤ ਹੈ। ਇਸ ਦੀ ਇੱਕ ਸਾਈਡ ਇਹ ਪਾਰਕ ਬਣਿਆ ਹੋਇਆ ਜੀ, ਜਿੱਥੇ ਲੋਕ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਕਰਦੇ ਨੇ। ਤੇ ਹੁਣ ਆਪਾਂ ਚੱਲੇ ਹਾਂ ਜੀ ਬੋਟਿੰਗ ਕਰਨ। ਸੇਫਟੀ ਜੈਕਟਾਂ ਪਾ ਲਈਆਂ ਜੀ ਆਪਾਂ। ਤੇ ਜਿਹੜੀ ਇਹ ਬੋਟ ਹੈ ਜੀ, ਇਹਦਾ ਕਿਰਾਇਆ ਲਗਭਗ ਸੌ ਰੁਪਏ ਪਰ ਪਰਸਨ ਹੈ। ਹੁਣ ਆਪਾਂ ਦੋਸਤਾਂ ਨਾਲ ਬੋਟਿੰਗ ਕਰਤੀ ਹੈ ਜੀ ਸਟਾਰਟ, ਤੇ ਲਗਭਗ ਅੱਧਾ ਘੰਟਾ ਆਪਾਂ ਇੱਥੇ ਪੂਰੀ ਬੋਟਿੰਗ ਕੀਤੀ ਤੇ ਬਹੁਤ ਵਧੀਆ ਇੱਥੇ ਵਿਊ ਦੇਖਣ ਨੂੰ ਮਿਲਦਾ ਆਪਾਂ ਨੂੰ। ਤੁਸੀਂ ਵੀ ਦੇਖੋ ਦੋਸਤੋ ਇੱਥੋਂ ਦਾ ਖੂਬਸੂਰਤ ਨਜ਼ਾਰਾ। ਲੋ ਜੀ, ਬੋਟਿੰਗ ਕਰਨ ਤੋਂ ਬਾਅਦ ਆਪਾਂ ਬੋਟ ਲਗਾ ਰਹੇ ਹਾਂ ਹੁਣ ਸਾਈਡ ਤੇ ਜੀ। ਦੋਸਤੋ, ਤੁਹਾਨੂੰ ਪੰਜਾਬ ਦੀ ਇਹ ਜਗ੍ਹਾ ਤੇ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ Desi traveller ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਲਈ ਆਪਾਂ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਤੇ ਅੰਤ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।